ਮੰਨਦਾ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਐਸਟੇਟ ਪਲੇਸਟਰ ਜੀ ਦਾ ਕਿ ਜਿਨ੍ਹਾਂ ਨੇ ਸਾਡੇ ਬਰਨਾਲੇ ਵਿਖੇ ਬਰਨਾਲੇ ਚ ਮੇਰੇ ਹਲਕੇ ਚ ਹੰਡਿਆਏ ਵਿਖੇ ਜਿਹੜਾ ਮਹੱਲਾ ਕਲੀਨਿਕ ਦਿੱਤਾਗਾ ਤੋਂ ਸਾਨੂੰ ਜਿੱਥੇ ਖੁਸ਼ੀ ਆ ਜਿੱਥੇ ਮੈਂ ਧੰਨਵਾਦ ਕਰਦਾ ਉੱਥੇ ਮੈਂ ਹੰਡਿਆਆ ਵਸੀਆਂ ਨੂੰ ਵਧਾਈ ਵੀ ਦੇਣਾ ਕਿਉਂਕਿ ਇਸ ਮਹੱਲਾ ਕਲੀਨਿਕ ਚ ਤਕਰੀਬਨ 67 ਦੇ ਕਰੀਬ ਜਿਹੜੇ ਇੱਥੇ ਟੈਸਟ ਹੋਣੇ ਆ ਤਾਂ ਤੋਂ ਕੱਟ ਰਿਹਾ ਤੇ ਹੁਣ ਤੱਕ ਪੰਜਾਬ ਚ ਕਿੰਨੇ ਹੋ ਗਏ ਤੇ ਕਿੰਨਾ ਸਬਰ ਜਿਲ੍ਹੇ ਚ ਕਿੰਨਾ ਦੇਖੋ ਮੈਂ ਪਹਿਲਾਂ ਤਾਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਹੈਲਥ ਮਿਨਿਸਟਰ ਜੀ ਦਾ ਕਿ ਜਿਨ੍ਹਾਂ ਨੇ ਸਾਡੇ ਬਰਨਾਲੇ ਵਿਖੇ ਬਰਨਾਲੇ ਚ ਮੇਰੇ ਹਲਕੇ ਚ ਹੰਡੇ ਆਏ ਵੇਖੇ ਜਿਹੜਾ ਮਹੱਲਾ ਕਲੀਨਿਕ ਦਿੱਤਾ ਹੈਗਾ ਸੋ ਸਾਨੂੰ ਜਿੱਥੇ ਖੁਸ਼ੀ ਆ ਜਿੱਥੇ ਮੈਂ ਧੰਨਵਾਦ ਕਰਦਾ ਉੱਥੇ ਮੈਂ ਹੰਡਾਇਆ ਵਾਸੀਆਂ ਨੂੰ ਵਧਾਈ ਵੀ ਦੇਣਾ ਕਿਉਂਕਿ ਇਸ ਮਹੱਲਾ ਕਲੀਨਿਕ ਚ ਤਕਰੀਬਨ 67 ਦੇ ਕਰੀਬ ਜਿਹੜੇ ਇੱਥੇ ਟੈਸਟ ਹੋਣੇ ਆ ਡਾਕਟਰ ਇੱਥੇ ਜਿਹੜਾ ਡੇਲੀ ਜਿਹੜਾ ਉਹ ਬੈਠਣਗੇ ਤੇ ਹੰਢਿਆਏ ਦੀ ਮੈਨੂੰ ਲੱਗਦਾ ਤਕਰੀਬਨ ਆ 15000 ਤੋਂ ਜ਼ਿਆਦਾ ਦੀ ਜਿਹੜੀ ਆਬਾਦੀ ਆ ਆਲੇ-ਦੁਆਲੇ ਕੋਠਿਆਂ ਲਾ ਕੇ 20000 ਜਿਹੜੀ ਆਬਾਦੀ ਜਿਹੜੀ ਆ ਹੋ ਜਾਂਦੀ ਆ ਸੋ ਮੈਨੂੰ ਲੱਗਦਾ ਵੀ ਜਿੰਨੇ ਆਲੇ-ਦੁਆਲੇ ਜ਼ਿਲ੍ਹੇ ਚ ਜਿੰਨੇ ਵੀ ਮਹੱਲਾ ਕਲੀਨਿਕ ਨੇ ਉਹਨਾਂ ਚ ਸਾਰਿਆਂ ਨਾਲੋਂ ਜ਼ਿਆਦਾ ਜਿਹੜੀ ਫੁੱਟਫਾਲ ਐ ਇੱਥੇ ਰਹੂਗੀ ਸਾਰਿਆਂ ਨਾਲੋਂ ਜਿਹੜਾ ਜ਼ਿਆਦਾ ਲਾਹਾ ਜਿਹੜਾ ਇਸ ਹਮ ਲਕਿੰਗ ਚੋ ਜਿਹੜਾ ਮੈਨੂੰ ਲੱਗਦਾ ਵੀ ਜਿਹੜੇ ਕੋਈ ਲੋਕ ਨੇ ਉਹ ਲੈ ਸਕਦੇ ਆ ਤੇ ਇਹਦੀ ਲੋਕੇਸ਼ਨ ਵੀ ਇਦਾਂ ਦੀ ਹੈ ਤੁਸੀਂ ਤਾਂ ਜਿਹੜੇ ਸਾਰੇ ਹੰਡਿਆਇ ਵਾਸੀਓ ਜਾਣਦੇ ਹੋ ਕਿ ਬੜਾ ਡੈਂਸਲੀ ਪੋਪੂਲੇਟਡ ਜਿਹੜਾ ਇਹ ਏਰੀਆ ਸੰਗਣੀ ਇੱਥੇ ਆਬਾਦੀ ਹੈਗੀ ਤੇ ਇਹਦੇ ਨਾਲ ਕਿਉਂਕਿ ਪਿਛਲੇ ਮੈਨੂੰ ਹੁਣ ਵੀ ਕਈ ਸਾਥੀਆਂ ਨੇ ਦੱਸਿਆ ਕਿ 10-12 ਸਾਲ ਤੋਂ ਇੱਥੇ ਹੰਡਿਆਇ ਚ ਕੋਈ ਡਾਕਟਰ ਹੀ ਨਹੀਂ ਸੀ ਸੋ ਇੱਥੇ ਰੋਜ਼ ਡਾਕਟਰ ਬੈਠੂਗਾ ਉਹਦੇ ਨਾਲ ਮੈਂ ਸਮਝਦਾ ਵੱਡੀ ਸੂਤ ਜਿਹੜੀ ਹੈ ਹੰਡਿਆਇ ਵਾਸੀਆਂ ਨੂੰ ਜਿਹੜੀ ਹੈ ਮਿਲੂਗੀ ਸੋ ਮੈਂ ਹੰਡਿਆਇ ਵਾਸੀਆਂ ਨੂੰ ਬਹੁਤ ਵਧਾਈ ਦਿਨਾ ਤੇ ਇਹਦੇ ਨਾਲ ਨਾਲ ਅੱਜ ਇੱਕ ਚਿੰਟੂ ਪਾਰਕ ਚ ਵੀ ਮਨਲਾ ਕਲੀਨਿਕ ਦਾ ਜਿਹੜਾ ਘਟਨਾ ਉਹ ਵੀ ਜਿਹੜਾ ਕਰਨ ਜਾ ਰਹੇ ਆ ਉਹ ਵੀ ਬੜੀ ਸੰਘਣੀ ਆਬਾਦੀ ਵਾਲਾ ਏਰੀਆ ਸੋ ਉੱਥੇ ਵੀ ਜਿਹੜੀ ਬਹੁਤ ਵੱਡੇ ਪੱਧਰ ਤੇ ਜਿਹੜੀ ਸਹਾਇਤਾ ਜਿਹੜੀ ਲੋਕਾਂ ਨੂੰ ਮਿਲੂਗੀ ਸੋ ਸਾਡੀ ਸਰਕਾਰ ਇਸ ਮਕਸਦ ਦੇ ਨਾਲ ਆਈ ਸੀ ਦੋ ਮੇਨ ਮੋਟਿਵ ਸੀ ਇੱਕ ਹੈਲਥ ਤੇ ਦੂਸਰਾ ਐਜੂਕੇਸ਼ਨ ਸੋ ਉਹਦੇ ਤੇ ਲਗਾਤਾਰ ਜਿਹੜੀ ਸਰਕਾਰ ਹੈ ਉਹ ਕੰਮ ਹੈ ਜਿਹੜੀ ਉਹ ਕਰ ਰਹੀ ਹੈਗੀ ਪਿਛਲੇ ਕੁਝ ਸਮੇਂ ਤੱਕ ਮੈਨੂੰ ਲੱਗਦਾ 550 ਤੋਂ ਉੱਪਰ ਮਹੱਲਾ ਕਲੀਨਿਕ ਪੂਰੇ ਪੰਜਾਬ ਦੇ ਵਿੱਚ ਜਿਹੜੇ ਆ ਉਹ ਖੁੱਲ ਚੁੱਕੇ ਸੀ ਹੁਣ ਉਹਨਾਂ ਦੀ ਗਿਣਤੀ ਉਸ ਤੋਂ ਵੀ ਜਿਹੜੀ ਵਧੇਰੇ ਜਿਹੜੀ ਆ ਉਹ ਆਏ ਦਿਨ ਜਿਹੜੀ ਆ ਉਹ ਵੱਧ ਰਹੀ ਹੈ ਕੋਈ ਐਸਾ ਮੈਨੂੰ ਲੱਗਦਾ ਕੋਈ ਪੰਜਾਬ ਦੇ ਵਿੱਚ ਕੋਈ ਕੋਨਾ ਨਹੀਂ ਹੋਣਾ ਜਿੱਥੇ ਅਜ ਮਹੱਲਾ ਕਲੀਨਿਕ ਹੈ ਜਿਹੜੇ ਨਹੀਂ ਖੁੱਲ ਰਹੇ ਸੋ ਆਉਣ ਵਾਲੇ ਇਹ ਤੇ ਸਾਰੀ ਜੋ ਮੈਂ ਪੁੱਛਿਆ ਜੀ ਤਕਰੀਬਨ 15 ਕ ਲੱਖ ਰੁਪਏ ਜਿਹੜਾ ਇਹਦੀ ਸਾਰੀ ਆ ਬਿਲਡਿੰਗ ਤੇ ਜਿਹੜੀ ਕਾਸਟ ਆ ਜਿਹੜੀ ਉਹ ਆਈ ਆ ਤੇ ਬਾਕੀ ਸਾਰਾ ਇਹਨਾਂ ਨੇ ਦੱਸਿਆ ਕਿ 45 ਦਿਨਾਂ ਚ ਜਿਹੜੀ ਸਾਰੀ ਇਹ ਬਿਲਡਿੰਗ ਜਿਹੜੀ ਆ ਉਹ ਤਿਆਰ ਜਿਹੜੀ ਆ ਕਰ ਦਿੱਤੀ ਗਈ ਆ ਤੁਸੀਂ ਦੇਖਿਆ ਹੋਣਾ ਵੀ ਇਹ ਜਿਹੜਾ ਏਰੀਆ ਸੀ ਇੱਥੇ ਸਾਰੇ ਤੇ ਅਰੂੜੀਆਂ ਲੱਗਦੀਆਂ ਸੀ ਕਿਸੇ ਨੇ ਹੰਡਾਇਆ ਤੇ ਸੋਚਿਆ ਨਹੀਂ ਹੋਣਾ ਵੀ ਇੱਥੇ ਕੱਲ ਨੂੰ ਕਿਤੇ ਹਸਪੀਟਲ ਬਣੂਗਾ ਹਨਾ ਸੋ ਇਹ ਬਹੁਤ ਵੱਡੀ ਜਿਹੜੀ ਸਹੂਲਤ ਹੈ ਹੰਡਾਇਆ ਵਾਸੀਆਂ ਨੂੰ ਜਿਹੜੀ ਹੈ ਉਹ ਮਿਲੀ ਹੈ ਤੇ ਬਾਕੀ ਇੱਕ ਗੱਲ ਹੋਰ ਮੈਂ ਹੰਡਾਇਆ ਵਾਸੀਆਂ ਨੂੰ ਕਹਿਣਾ ਚਾਹਣਾ ਕਿ ਬੜੀ ਜਲਦੀ ਇੱਕ ਹੰਡਾਇਆ ਵਾਸੀਆਂ ਨੂੰ ਜਿਹੜਾ ਸਟੇਡੀਅਮ ਜਿਹੜਾ ਉਹ ਮਿਲਣ ਜਾ ਰਿਹਾ